ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਮੱਝ ਆ 18-19 ਲੀਟਰ ਵਾਲੀ ਤੇ ਦੋ ਮੱਝਾਂ ਹੋਰ ਵੀ ਸੂਈਆਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਤਿੰਨੇ ਤਾਜ਼ੀਆਂ ਸੂਈਆਂ ਵੀਆਂ, ਇੱਕ ਦੀ ਚਵਾਈ ਲਾਈਵ ਕਰਾਂਗੇ ਭਰਾ, ਪਰ ਰੇਂਜ ਤਾਂ ਹੈ ਨਹੀਂ ਲਾਈਵ ਵਾਂਗੂ ਆ, ਪਰ ਸਕਿਪ ਨਹੀਂ ਆਪਾਂ ਕਰਦੇ ਆਪਾਂ ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ?
ਨਾਮ ਕਾਲਾ ਵੀਰੇ।
ਪਿੰਡ?
ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੱਝ ਦੀ ਜਾਣਕਾਰੀ ਦਿਓ ਵੀ ਆਪਣੀ।
ਵੀਰੇ ਪਹਿਲੇ ਸੂਏ ਮੈਂਨੇ 19 ਕਿਲੋ 20 ਕਿਲੋ ਦੁੱਧ ਦਿੱਤਾ, ਹੁਣ 18 ਕਿਲੋ ਦੁੱਧ ਤਿਆਰ ਆ, 7ਵਾਂ 8ਵਾਂ ਦਿਨ ਸੂਈ ਆ, ਮਗਰ ਕੱਟੀ ਆ ਵੀਰੇ।
ਕੱਟੀ ਕਿਹੜੀ?
ਹੋ ਸੀ ਕੱਟੀ ਵੀਰੇ।
ਕੱਟੀ ਆ। ਲਓ ਭਰਾ, ਕੱਟੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ, ਦੇਖ ਸਕਦੇ ਹੋ।
ਹਾਂਜੀ ਵੀਰੇ।
ਤੇ ਰੇਟ ਰੂਟ ਭਰਾ ਦਾ ਜਾਇਜ਼ ਆ?
ਰੇਟ ਫੋਨ ਤੇ ਕਰਾਂਗੇ ਵੀਰੇ।
ਤੋਰ ਦਿਓ ਜੀ, ਵੱਡੀ ਵੀਡੀਓ ਆ ਜੀ, ਤੋਰਾ ਤਾਰਾ ਦਿਖਾਉਣੇ ਤੁਹਾਨੂੰ ਚੰਗੀ ਤਰ੍ਹਾਂ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, 18 ਕੁ ਲੀਟਰ ਬਾਈ ਕਹਿੰਦਾ ਚਵਾਈ ਆ ਕਰੀ ਆ, ਤੇ ਚੈੱਕ ਕਰ ਸਕਦੇ ਹੋ ਕੱਦ ਤਿਆਰ ਆ ਜੀ।
18 ਲੀਟਰ ਤਿਆਰ ਆ ਵੀਰੇ ਕੰਡੇ ਵਾਲਾ।
ਠੀਕ ਆ।
ਹਾਂਜੀ, ਟਾਈਮ ਤੋਂ ਟਾਈਮ ਚੋ ਕੇ ਲਿਜਾ ਸਕਦਾ।
ਲੋ ਬਾਕੀ ਆਪਾਂ ਵੀਰੇ ਸਕਿਪ ਵੀ ਨਹੀਂ ਕਰਨੀ ਵੀਡੀਓ, ਥੋੜੀ ਵੱਡੀ ਹੋ ਜੂਗੀ।
ਹਾਂਜੀ ਵੀਰੇ,
ਠੀਕ ਹੈ ਨਾ, ਟਾਈਮ ਤੋਂ ਟਾਈਮ ਬਾਈ ਕਹਿੰਦਾ ਚੋ ਸਕਦਾ। ਲਓ ਜੀ, ਲਿਓ ਭਰਾ ਲਿਓ, ਦੇਖ ਸਕਦੇ ਹੋ ਕੱਦ ਬੈੱਡ ਸੁੱਖ ਨਾਲ ਕਰਮ ਵਾਲੇ।
ਕੋਈ ਟਾਈਮ ਟੂਮ ਨਹੀਂ।
ਠੀਕ ਹੈ ਜੀ,
ਹਾਂਜੀ, ਸਵੇਰੇ 7 ਵਜੇ 7:30 ਵਜੇ ਦੀਆਂ ਚੋਈਆਂ ਵੀ ਆ।
ਠੀਕ ਹੈ ਜੀ।
ਹਾਂਜੀ ਵੀਰੇ,
ਲਓ ਜੀ, ਰੇਟ ਭਰਾ ਦਾ ਰੇਟ ਫੋਨ ਤੇ।
ਰੇਟ ਫੋਨ ਤੇ ਕਰਾਂਗੇ।
ਮਗਰ ਬੱਚਾ ਕੱਟੀ ਹੈ ਕਰਮਾਂ ਵਾਲੇ, ਤਿੰਨਾਂ ਦੇ ਮਗਰ ਕੱਟੀਆਂ ਜੀ।
ਹਾਂਜੀ ਹਾਂਜੀ ਵੀਰੇ,
ਠੀਕ ਹੈ ਜੀ। ਲਓ ਜੀ, ਕੱਦ ਕਾਠ, ਪਿੱਠ ਪੂੜਾ, ਸਨੱਖ ਤੋਰਾ।
ਮਈਆਂ ਹਜੇ ਤੇ ਆਦਾ ਹੁਣੀ ਆਈਆਂ ਵੀਰੇ।
ਠੀਕ ਆ, ਇਹਦੀ ਦੱਸ ਦੂਜੀ ਦੀ ਜਾਣਕਾਰੀ ਦੇ ਵੀਰੇ।
ਹਾਂਜੀ ਵੀਰੇ, ਇਸ ਲਈ 6-7 ਕਿਲੋ ਦੁੱਧ ਤਿਆਰ ਆ ਵੀਰੇ, ਪਰਸੋਂ ਦੀ ਸੂਈ ਵੀ ਆ, ਪਹਿਲਣਾ ਕੱਟੀ ਆ ਮਗਰ ਵੀਰੇ।
ਬੱਚਾ ਕਿਹੜੀ ਆ? ਕੱਟੀ ਭਰਾ ਬਹੁਤ ਸੋਹਣੀ ਇਹਦੇ ਮਗਰ ਵੀ। ਠੀਕ ਆ, ਇਹ ਦੁੱਧ ਕਿੰਨਾ ਦੱਸਿਆ ਜੀ?
6-7 ਕਿਲੋ ਆ ਵੀਰੇ ਹੁਣ।
ਠੀਕ ਆ, ਤੀਜੀ ਮੱਝ ਦੀ ਦੱਸੋ ਜੀ।
ਇਸ ਲਈ ਵੀਰੇ 11 ਕਿਲੋ ਦੁੱਧ ਹੈ, ਪੰਜਵਾਂ ਦਿਨ ਸੂਈ ਨੂੰ, ਬੋਲੇ ਚ ਹੀ ਆ ਜੀ।
11 ਕਿਲੋ ਦੁੱਧ ਆ ਜੀ, ਪੰਜਵਾਂ ਦਿਨ ਸੂ ਹੋ ਗਿਆ। ਥਣ ਲੇਵਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਲਓ ਜੀ, ਬੱਚਾ ਕਿਹੜਾ ਜੀ ਇਹਦਾ?
ਇਹਦਾ ਬੱਚਾ ਉਹ ਸੀ ਵੀਰੇ ਕੱਟੀ,
ਬੱਚਾ ਉਸ ਭਰਾ। ਠੀਕ ਆ ਜੀ, ਇਹਨੂੰ ਤੋਰ ਦੋ ਭਰਾ ਮਾੜਾ ਜਿਹਾ, ਕਿਉਂਕਿ ਵੱਡੀ ਵੀਡੀਓ ਆ। ਦੂਜੀ ਦੀ ਭਾਈ ਅਸੀਂ ਆਪਾਂ ਲਾਈਵ ਚ ਬਾਈ ਵਾਂਗੂ ਕਰਾਂਗੇ, ਠੀਕ ਹੈ ਨਾ, ਸਕਿਪ ਨਹੀਂ ਕਰਦੇ, ਪਰ ਇਸੇ ਰੇਂਜ ਘੱਟ ਆ ਥੋੜੀ ਜੀ। ਤੇ ਚੋ ਕੇ ਬਾਈ ਦੋ ਡੰਗ ਚੋਲੇ ਚਾਹੇ ਵਾਲਾ
ਚਾਹੇ 10 ਚ ਹੋਵੇ ਵੀਰੇ, ਦੋ ਤਾਂ ਹਰ ਇੱਕ ਹੀ ਜਵਾਨ ਦਾ ਸੀ 10 ਤਾਂ।
10 ਡੰਗ ਚੋ ਚਾਹੇ। ਠੀਕ ਆ, ਤਸੱਲੀ ਕਰੋ ਫਿਰ ਫੁੱਲ।
ਹਾਂਜੀ,
ਇਹਦਾ ਬਾਈ ਕਾਲੇ ਰੇਟ ਰੂਟ, ਇਹਦਾ ਰੇਟ ਵੀ ਫੋਨ ਤੇ ਉਹਨੂੰ ਮੋੜ ਲਓ ਜੀ।
ਰੇਟ ਫੋਨ ਤੇ ਹੋਊ ਵੀਰੇ ਇਸ ਤਿੰਨਾਂ ਦੇ।
ਲਓ ਜੀ, ਲੇਵਾ ਵੀ ਕਰਮਾਂ ਵਾਲੀ ਦਾ ਗਾਵਾਂ ਵਾਂਗੂ ਆ। ਲਿਓ ਜੀ।
ਹਰਿਆਣੇ ਦੀਆਂ ਮਈਆਂ ਨੇ।
ਠੀਕ ਆ,
ਹਾਂ, ਇਹ ਅਨਸਾਰ ਦੀ ਆ, ਇਹ ਫਤਿਹਾਬਾਦ ਦੀ ਆ ਮੈਂ,
ਠੀਕ ਆ, ਓਕੇ।
ਇਹ ਸਰਸੀ ਦੀ ਆ ਝੋਟੀ।
ਠੀਕ ਆ ਜੀ, ਠੀਕ ਆ। ਲਓ ਜੀ, ਟੌਪ ਦੀਆਂ ਮੱਝਾਂ ਤਿੰਨੇ ਸੂਈਆਂ ਵੀਆਂ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਚੀਮਾ। ਹਾਂ ਕਾਲੇ ਬਾਈ, ਹੁਣ ਆਪਾਂ ਚਵਾਈ ਦੋਨਾਂ ਦੀ ਕਰਨੀ ਕਿ ਇੱਕ ਦੀ ਕਰਨੀ ਆ?
ਇੱਕ ਦੀ ਕਰਨੀ ਵੀਰੇ, ਇਹ ਤਾਂ ਮਈਆਂ ਹਜੇ ਹੰਬੀਆਂ ਆਈਆਂ ਹੁਣੀ ਉਤਰੀਆਂ ਨੇ।
ਠੀਕ ਆ। ਲਓ ਭਰਾ ਹੁਣ ਆਪਾਂ ਠੀਕ ਆ, ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਚੀਮਾ ਤੇ ਇਹਨੂੰ ਪੈਂਦਾ ਜ਼ਿਲ੍ਹਾ ਬਰਨਾਲਾ। ਤੇ ਹਾਂਜੀ ਬਾਈ, ਕਰੋ ਹੁਣ, ਆਪਾਂ ਸਕਿਪ ਕੋਈ ਨਹੀਂ ਕਰਦੇ ਵੀਡੀਓ।
ਠੀਕ ਹੈ, ਛੱਡੀਏ ਬੱਚਾ?
ਹਾਂ, ਛੱਡੋ ਛੱਡੋ।
ਛੱਡ ਬੱਚਾ।
ਛੱਡੋ ਜੀ ਬੱਚਾ, ਆਪਾਂ ਤੁਹਾਡੇ ਸਾਹਮਣੇ ਛੱਡਾਂਗੇ ਮੈਂ।
ਬਹਿ ਜਾ ਗੁਰੂ ਇੱਕ ਪਾਸੇ।
ਕੋਈ ਗੱਲ ਨਹੀਂ ਵੀਰੇ, ਮੈਂ ਸਾਰੇ ਸੈਟਿੰਗ ਕਰਦਾ, ਕੋਈ ਸਕਿਪ ਨਹੀਂ ਕਰਦੀ ਵੀਡੀਓ ਆਪਾਂ, ਠੀਕ ਹੈ ਨਾ? ਬੱਚਾ ਛੱਡ ਰਿਹਾ ਬਾਈ। ਬਾਈ, ਤੁਹਾਡੇ ਮਾਈਕ ਲੱਗਿਆ ਵਾ।
ਕੋਈ ਗੱਲ ਨਹੀਂ ਵੀਰੇ।
ਲਓ ਜੀ, ਲਓ ਜੀ। ਆਪਾਂ ਦੂਰ ਹੀ ਖੜੇ ਆ ਭਰਾ, ਠੀਕ ਹੈ ਨਾ? ਬਾਕੀ ਤੁਹਾਨੂੰ ਬਾਲਟੀ ਦਿਖਾ ਦਾਂਗੇ, ਚੈੱਕ ਕਰਵਾਵਾਂਗੇ, ਸਾਰਾ ਤਸੱਲੀ ਕਰਾਵਾਂਗੇ। ਬਾਕੀ ਤੁਸੀਂ ਤਸੱਲੀ ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਆ ਕੇ, ਠੀਕ ਹੈ ਨਾ? ਆਪਾਂ ਤੁਹਾਨੂੰ ਵੀਡੀਓ ਵਿੱਚ ਦੀ ਦਿਖਾ ਰਹੇ ਹਾਂ ਕਿਉਂਕਿ ਥੋੜੀ ਜਿਹੀ ਵੱਡੀ ਤਾਂ ਵੀਡੀਓ ਜ਼ਰੂਰ ਪੈ ਜੂ। ਤੇ ਲੀਟਰ ਵੀ ਤੁਹਾਨੂੰ ਦਿਖਾਵਾਂਗੇ, ਸਾਰਾ ਕੁਛ ਐਨ ਮਿਲਾ ਕੇ ਤਸੱਲੀ ਕਰਾਵਾਂਗੇ। ਸਕਿਪ ਆਪਾਂ ਵੀਡੀਓ ਬਿਲਕੁਲ ਨਹੀਂ ਕਰਨੀ।
ਹਾਂ ਗੋਰਾ ਬੈਠੋ।
ਲਓ ਜੀ, ਆ ਬਾਲਟੀਆਂ ਇਹਨਾਂ ਦੀਆਂ, ਬਾਲਟੀਆਂ ਚੈੱਕ ਕਰਾਵਾਂਗੇ ਤੁਹਾਨੂੰ।
ਜਾਣ ਦਾ ਮੈਂ ਤਾਂ ਬੈਠਾ ਨਹੀਂ। ਉਹ ਮੈਂ ਤਾਂ ਆ ਬਾਂਹ ਨਹੀਂ ਚੱਲਦੀ।
ਬਾਈ, ਥਣਾਂ ਨੂੰ ਅੱਡੋ ਅੱਡੀ ਮੂੰਹ ਲਵਾ ਦੇ ਸਾਰਿਆਂ ਨੂੰ।
ਲਵਾ ਦੇ ਸਾਰਿਆਂ ਨੂੰ, ਆਈ ਨਹੀਂ ਬਾਈ।
ਠੀਕ ਆ। ਲਓ ਜੀ, ਸਕਿਪ ਨਹੀਂ ਕਰਨੀ ਆਪਾਂ ਵੀਡੀਓ। ਮਿਣਤੀ ਗਿਣਤੀ ਕਰਾਵਾਂਗੇ ਭਰਾ ਫੁੱਲ ਤੁਹਾਨੂੰ, ਠੀਕ ਹੈ ਨਾ? ਬੱਚਾ ਛੱਡਿਆ ਹੇਠਾਂ, ਕੋਈ ਸਕਿਪ ਨਹੀਂ ਕਰਨੀ।
ਉਹ ਮੰਜੀ ਡਾਵਾਂ ਇੱਥੇ।
ਰਾਹ ਦੇ ਮੰਜੀ ਡਾ ਦੇ ਤੁਹਾਨੂੰ, ਕਿਉਂਕਿ 10 ਮਿੰਟ ਲੱਗਣਗੇ ਸਾਡੇ ਦੀ ਇਹਦੇ, ਕਿਉਂਕਿ ਲਓ ਜੀ। ਬਾਕੀ ਤੁਸੀਂ ਆ ਕੇ ਦੋ ਡੰਗ, ਤਿੰਨ ਡੰਗ, ਚਾਰ ਡੰਗ, ਜਿੰਨਾ ਟਾਈਮ ਮਰਜ਼ੀ ਚੋ, ਬਾਈ ਕਹਿੰਦਾ ਖੁੱਲੀਆਂ ਛੁੱਟੀਆਂ, ਠੀਕ ਹੈ ਨਾ? ਲਓ ਜੀ, ਲਓ ਜੀ।
ਹੈਲੋ। ਹਾਂਜੀ। ਨਾ ਨਾ ਨਾ।
ਲਓ ਜੀ, ਹੁਣ ਤੁਹਾਨੂੰ ਬਾਲਟੀ ਖਾਲੀ ਚੈੱਕ ਕਰਵਾਵਾਂਗੇ ਪਹਿਲਾਂ। ਲੈ ਬਈ, ਕਰਾ ਦੇ ਚੈੱਕ ਦੋਨੇ ਬਾਲਟੀਆਂ।
ਮੜਾ ਥਣ ਸਾਫ ਕਰ ਦਿਓ।
ਹਾਂ ਹਾਂ, ਕਰੋ ਕਰੋ, ਥਣ ਚੈੱਕ ਕਰੋ, ਬਾਲਟੀ ਵੀ ਚੈੱਕ ਕਰਾਂਗੇ। ਲਓ ਜੀ, ਕਰ ਵੀਰੇ ਥਣ ਸਾਫ। ਲਓ ਜੀ, ਥਣ ਸਾਫ ਕਰ ਦਿਓ। ਬਾਕੀ ਤੁਹਾਨੂੰ ਜਮਾ ਐਨ ਖਾਲੀ ਕਰਕੇ ਦਿਖਾਵਾਂਗੇ। ਥਣ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਪੂਰੀ ਪਸਮ ਲਈ। ਲਓ ਜੀ,
ਆਉਂਦਾ ਘਰੇ।
ਚਾਰੇ ਥਣ ਵਿੱਥੀ ਚ ਭਰਾ, ਠੀਕ ਹੈ ਜੀ। ਲਓ ਜੀ।
ਕਰ ਲਾ ਲਿਆ ਪਰੇ।
ਲਓ ਜੀ, ਬਾਲਟੀ ਬਈ ਖਾਲੀ ਚੈੱਕ ਕਰਾਈ ਪਹਿਲਾਂ, ਚੰਗਾ।
ਕਰਾਉਂਗਾ, ਕਰਾਉਂਗਾ।
ਉਧਰਲੇ ਪਾਸੇ ਬਹਿ ਲੈ ਵੀਰੇ। ਹਾਂ ਲਓ ਜੀ, ਅਮੋਦੀ ਕਰਤੀ। ਠੀਕ ਹੈ ਜੀ, ਓਕੇ।
ਹੋਰ ਇੱਧਰਲੇ ਪਾਸੇ ਬਹਿ।
ਬਹਿ ਜਾ ਬਾਈ ਦੂਜੇ ਪਾਸੇ। ਲਓ ਜੀ। ਧਾਰ ਚੈੱਕ ਕਰ ਸਕਦੇ ਪਹਿਲੀ ਗੱਲ ਤਾਂ। ਲਓ ਜੀ, ਗੰਨੇ ਵਰਗੀ ਧਾਰ ਆ ਜੀ। ਲਓ ਜੀ। ਲਓ ਜੀ, ਕੰਮ ਆ ਵਧੀਆ।
ਸਿਰੇ ਸਿਰੇ ਨੂੰ ਸਿਰੇ ਤੋਂ ਜਿੰਨਾ ਫੜੇਗਾ ਉਹਨੇ ਧਾਰ ਮੋਟੀ ਨਿਕਲੂ। ਜਿੰਨਾ ਸਿਰੇ ਤੋਂ ਬਾਹਰ ਫੜੇਗਾ। ਆਹਾਂ ਤੋਂ ਬੜਾ ਇਹ।
ਥੱਲੇ ਥੱਲੇ।
ਲਓ ਜੀ, ਬਾਲਟੀ ਆਪਾਂ ਚੈੱਕ ਕਰਾਤੀ। ਕਾਲੇ, ਹੋਰ ਬਾਲਟੀ ਹੈਗੀ ਕਰੀ ਚਾਜੂ ਦੁੱਧ?
ਬਈ ਜਮਾ ਮਿਣ ਕੇ ਦੇਵਾਂਗੇ ਕੰਡੇ ਵਾਲਾ 9.5 ਕਿਲੋ।
ਠੀਕ ਆ, ਲਓ ਜੀ।
ਲੀਟਰ ਮਾਰ ਕੇ।
ਲੀਟਰ ਮਾਰ ਕੇ। ਬਸ ਠੀਕ ਆ, ਆਪਾਂ ਲੀਟਰ ਵੀ ਮੰਗਾਣਾ ਹੈ ਬਈ, ਠੀਕ ਆ ਨਾ? ਸਾਹਮਣੇ ਤੁਹਾਡੇ ਸਾਰਾ ਕੁਝ ਕਰਾਵਾਂਗੇ, ਕਿਉਂਕਿ ਲਾਈਵ ਨਾ ਇੱਥੇ ਰੇਂਜ ਥੋੜੀ ਜਿਹੀ ਘੱਟ, ਨਹੀਂ ਤਾਂ ਆਪਾਂ ਲਾਈਵ ਵੀ ਕਰ ਦਿੰਦੇ।
ਮੰਮੀ ਐਂ ਬੈਠੇ ਸੀ, ਬੈਠੇ ਹੋਣਾ।
ਬਸ ਖਿੱਚ ਕੇ ਹੁਣ ਬੈਠਣ ਨੂੰ ਕੀ ਉਹਦਾ ਖਿੱਚ ਦੇ ਇਹਨੂੰ ਕੀ।
ਹਾਂ ਬਾਲਟੀ ਦੂਜੀ।
ਹਟ ਜਾ, ਇਹ ਤਾਂ ਬਾਲਟੀ ਬਹੁਤ ਪਈ। ਪੁਰਾਣੀ ਫੜਾ ਦੇ ਤਾਂ ਕਈ ਵਾਰੀ ਫਿਰ ਤਾਂ ਮਾਰ ਜਾਂਦੀ।
ਲਓ ਜੀ, ਆਹ ਬਾਲਟੀ ਚੈੱਕ ਕਰਾ ਦਿਓ। ਲਓ ਜੀ। ਠੀਕ ਹੈ।
ਕਿਵੇਂ ਰੱਖ ਕੇ ਕਰਾ ਦੇ ਜਿੱਤਾ।
ਲਓ ਜੀ। ਇੱਥੇ ਰੱਖ ਦੇ ਬਈ ਕਾਲੇ।
ਆ ਪਿਆ ਭਾਈ।
ਠੀਕ। ਲਓ ਜੀ। ਬਾਲਟੀ ਤੁਹਾਡੇ ਸਾਹਮਣੇ ਆ।
ਇਹਨਾਂ ਮੌਕੇ ਬੋਲ।
ਇੱਕੋ ਜਿਹਾ ਦੁੱਧ ਆ ਵੀਰੇ ਚਾਰੇ ਥਣਾਂ 'ਚ।
ਠੀਕ ਆ। ਇੱਕੋ ਜਿਹਾ ਬਾਈ ਕਹਿੰਦਾ ਦੁੱਧ ਆ ਸਾਰੇ ਦਾ ਤਿੰਨਾਂ ਚਾਰਾਂ ਚ।
ਮੈਂ ਸੋਚ ਰਿਹਾ ਨਾ ਕੋਈ।
ਛੱਡ ਦੇ ਵੀਰੇ, ਛੱਡ ਦੇ।
ਲਓ ਜੀ, ਚਵਾਈ ਹੋ ਚੁੱਕੀ, ਧਾਰਾਂ ਰਹਿ ਗਈਆਂ ਥੋੜ੍ਹੀਆਂ ਜਿਹੀਆਂ, ਤੁਹਾਨੂੰ ਮਿਣਤੀ ਗਿਣਤੀ ਕਰਾਉਣੀ ਆ ਦੁੱਧ ਦੀ। ਕੋਈ ਸਕਿਪ ਨਹੀਂ ਕੀਤੀ। ਬਾਈ ਕਹਿੰਦਾ ਚਾਹੇ 10 ਦਿਨ ਚੋਵੋ।
ਲੈ।
ਲਿਆਓ ਜੀ, ਕਾਲੇ ਫੜੀ ਬਾਈ।
ਪੰਜ ਛੇ।
ਮਿਣਤੀ ਗਿਣਤੀ ਕਰਾਓ, ਲੀਟਰ ਦਿਖਾ ਦਿਓ ਇਧਰ ਨੂੰ ਕਰਕੇ, ਬਸ ਖਾਲੀ ਕਰਕੇ। ਹਾਂ ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਆ, ਰੱਖ ਦਿਓ ਬਾਈ। ਲਓ ਜੀ।
ਬਣਾ ਦੇ ਕੋਲ।
ਲਓ ਜੀ। ਇੱਕ, ਦੋ, ਤਿੰਨ,
ਚੱਕੀ ਮੂਹਰੇ ਬਾਲਟੀ।
ਚਾਰ,
ਉਹ ਵੀ ਉਹ 'ਚ ਪਾ ਦੇ। ਰੋਕ ਰੱਖ ਨਹੀਂ ਖੜਾ।
ਲਓ ਜੀ, ਪੰਜ, ਲਓ ਜੀ, ਛੇ, ਲਓ ਜੀ, ਸੱਤ।
ਦੂਜੀ ਥੱਲੇ ਦਾ ਰੱਖਿਓ।
ਕਿਵੇਂ ਹੋ ਗਿਆ ਕਾਲੇ?
8 ਬਾਈ।
8।
ਲਓ ਜੀ, ਦਿਖਾ ਦਿਓ। ਥੋੜਾ ਘੱਟ ਆ।
ਥੋੜਾ ਜਿਹਾ ਘੱਟ ਆ ਬਈ।
ਕਿੰਨਾ ਘੱਟ ਹੋਊ ਕਾਲੇ ਤੇਰੇ ਹਿਸਾਬ ਨਾਲ?
ਮਾੜਾ ਮੋਟੇ ਘੱਟ।
ਹਾਂ, ਪੌਣੇ ਕੁ
ਤੜਕੇ ਟਾਈਮ ਵੀ ਥੋੜਾ ਜਿਹਾ ਉਹ ਸੀਗਾ, ਹੁਣ ਟਾਈਮ ਥੋੜਾ ਜਿਹਾ ਘੱਟ ਆ।
ਠੀਕ ਆ, ਪੌਣੇ ਕੁ 9 ਲੀਟਰ ਹੋ ਗਿਆ।
ਹਾਂਜੀ, 18,000 18.5 ਕਿਲੋ ਤਾਂ ਮਿਣ ਕੇ ਦੇ ਦਾਂਗੇ, ਚਾਹੇ 10 ਟਾਈਮ ਚੋਲੇ ਆਪਣੇ ਘਰੇ ਅਗਲਾ ਕੇ।
ਠੀਕ ਆ ਜੀ।
ਪੰਜਾਂ ਦਿਨਾਂ ਨੂੰ 22 ਕਿਲੋ ਦੁੱਧ ਮਿਲਦਾ।
ਠੀਕ ਆ।
ਹਾਂਜੀ ਬਾਈ।
ਲਓ ਜੀ, ਹੁਣ ਆਪਾਂ ਤੁਹਾਨੂੰ ਚਵਾਈ ਕਰਵਾਤੀ ਜੀ, ਬਾਕੀ ਤਸੱਲੀ ਬਾਈ ਕਹਿੰਦਾ ਚਾਹੇ 10 ਦਿਨ ਚਲੋ, ਠੀਕ ਹੈ ਨਾ, ਕੱਦ ਬੈੱਡ।
ਹੁਣ 20 20 ਕਿਲੋ ਦੁੱਧ ਚੋਊ ਯਾਰ, ਮੈਂ ਪਹਿਲੇ ਸੂਏ 19 ਕਿਲੋ ਦਿੱਤਾ, ਦੂਜੇ ਸੂਏ ਆ 19 19.5 ਕਿਲੋ ਦਾ ਦਿੱਤਾ ਵਾ।
ਠੀਕ ਹੈ ਜੀ, ਠੀਕ ਆ। ਠੀਕ ਹੈ ਜੀ। ਲਓ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਆਪਾਂ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਤਾਂ ਕਿ ਹੌਸਲਾ ਅਫਜ਼ਾਈ ਹੋ ਜਾਂਦੀ ਆ ਬੰਦੇ ਦੀ। ਤੇ ਠੀਕ ਆ, ਠੀਕ ਆ, ਠੀਕ ਆ।
ਥੋੜੀ ਜਿਹੀ ਆ ਕੇ ਉੱਪਰਾ ਵੀ ਕਰ ਗਈ, ਉਹਨਾਂ ਦੇ ਘਰੇ 20 ਕਿਲੋ ਹੀ ਸੀਗਾ।
ਬਾਈ ਕਹਿੰਦਾ ਥੋੜਾ ਮੋਟਾ ਉੱਪਰ ਖਾ ਗਿਆ।
ਹਾਂਜੀ, ਕਿਉਂਕਿ ਦਾਣੇ ਦੂਣੇ ਦਾ ਬੱਟਾ ਪੈ ਜਾਂਦਾ ਬਈ।
ਠੀਕ ਹੈ ਜੀ, ਤੇ
ਵੀਡੀਓ ਆਪਾਂ ਉੱਦਾਂ ਹੀ ਬਣਾਉਣੀ, ਤੁਹਾਨੂੰ ਫੋਨ ਕੀਤਾ ਸੀ ਉਸ ਟਾਈਮ।
ਠੀਕ ਆ, ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਵੀਡੀਓ ਦੇਖਣ ਲਈ। Okay, bye.